ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਮੂੰਗੀ ਮਸਰਾਂ ਦੀ ਬਿਨਾਂ ਛਿਲਕੇ ਵਾਲੀ ਦਾਲ। ਆਪਾਂ ਬਰਾਬਰ ਮਾਤਰਾ ਵਿੱਚ ਦੋਵੇਂ ਦਾਲਾਂ ਲੈ ਲੈਂਦੇ ਹਾਂ। ਆਪਾਂ ਦਾਲ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਧੋ ਕੇ ਤੇ ਆਪਾਂ ਇਹ ਦਾਲ ਨੂੰ ਭਿਓ ਦਿੰਦੇ ਹਾਂ। ਆਪਾਂ ਅੱਜ ਤੌੜੀ ਵਿੱਚ ਬਣਾਵਾਂਗੇ ਦਾਲ ਚੁੱਲ੍ਹੇ 'ਤੇ। ਆਪਾਂ ਤੌੜੀ 'ਚ ਪਾਣੀ ਪਾ ਲੈਂਦੇ ਹਾਂ ਤੇ ਨਾਲ ਹੀ ਆਪਾਂ ਧੋਤੀ ਹੋਈ ਦਾਲ ਪਾ ਲੈਂਦੇ ਹਾਂ। ਨਾਲ ਹੀ ਆਪਾਂ ਹੁਣ ਇਹਦੇ ਵਿੱਚ ਨਮਕ ਮਿਰਚ ਪਾ ਲਾਂਗੇ। ਆਪਾਂ ਹਲਦੀ ਪਾਵਾਂਗੇ, ਨਮਕ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ। ਹੁਣ ਆਪਾਂ ਚੁੱਲ੍ਹੇ 'ਤੇ ਧਰ ਦਿੰਦੇ ਇਹਨੂੰ। ਦਾਲ ਆਪਣੀ ਰਿੱਝਦੀ ਪਈ ਹੁਣ। ਹੁਣ ਆਪਾਂ ਜਿੰਨਾ ਚਿਰ ਇਹ ਘੁਲਦੀ ਨਹੀਂ, ਓਨਾ ਚਿਰ ਆਪਾਂ ਇਹਨੂੰ ਰਿੰਨ੍ਹਣਾ। ਦਾਲ ਆਪਾਂ ਰਿੱਝਣ ਦਿੰਦੇ ਹਾਂ, ਦੂਸਰੀ ਸਾਈਡ ਆਪਾਂ ਤੜਕਾ ਬਣਾ ਲੈਂਦੇ ਇਹਦਾ। ਆਪਾਂ ਤੇਲ ਪਾ ਕੇ ਫਰਾਈ ਪੈਨ 'ਚ ਰੱਖ ਲੈਂਦੇ ਹਾਂ ਗਰਮ ਹੋਣ ਲਈ। ਸਮਾਨ ਆਪਾਂ ਸਾਰਾ ਕੱਟ ਲਿਆ ਸੀ। ਹਰਾ ਲਸਣ, ਹਰੀ ਮਿਰਚ, ਪਿਆਜ਼, ਹਰੀ ਮੇਥੀ ਤੇ ਧਨੀਆ। ਪਹਿਲਾਂ ਜੀਰਾ ਪਾਵਾਂਗੇ, ਨਾਲ ਹੀ ਆਪਾਂ ਹਰਾ ਲਸਣ ਪਾ ਦਿੰਦੇ ਹਾਂ। ਲਸਣ ਥੋੜ੍ਹਾ ਜਿਹਾ ਭੁੱਜ ਗਿਆ ਤੇ ਫਿਰ ਆਪਾਂ ਨਾਲ ਹੀ ਪਿਆਜ਼ ਤੇ ਮੇਥੀ ਪਾ ਦਾਂਗੇ, ਨਾਲ ਹੀ ਹਰੀਆਂ ਮਿਰਚਾਂ ਪਾ ਦਾਂਗੇ। ਪਿਆਜ਼ ਆਪਣੇ ਭੁੱਜ ਗਏ, ਹੁਣ ਆਪਾਂ ਟਮਾਟਰ ਪਾ ਦਿੰਦੇ ਹਾਂ। ਥੋੜ੍ਹੇ ਜਿਹੇ ਟਮਾਟਰ ਭੁੱਜਣ ਤੋਂ ਬਾਅਦ ਆਪਾਂ ਮਸਾਲਾ ਪਾ ਦਾਂਗੇ।
ਤੜਕਾ ਹੁਣ ਆਪਣਾ ਭੁੱਜ ਗਿਆ, ਹੁਣ ਆਪਾਂ ਦਾਲ 'ਚ ਪਾ ਦਿੰਦੇ ਹਾਂ। ਦਾਲ ਵੀ ਆਪਣੀ ਬਣ ਗਈ। ਤੜਕਾ ਪਾ ਕੇ ਆਪਾਂ ਨਾਲ ਹੀ ਫਿਰ ਹਰਾ ਧਨੀਆ ਪਾ ਦਾਂਗੇ ਤੇ ਦਾਲ ਆਪਣੀ ਤਿਆਰ ਹੋ ਗਈ। ਦਾਲ ਆਪਣੀ ਤਿਆਰ ਹੋ ਗਈ ਆ। ਅੱਜ ਅਸੀਂ ਪਕਾਈ ਸੀ ਤੰਦੂਰ ਦੀ ਰੋਟੀ, ਬਹੁਤ ਹੀ ਸਵਾਦ ਬਣੀ ਸੀ ਦਾਲ ਤੇ ਨਾਲ ਹੀ ਤੰਦੂਰ ਦੀ ਰੋਟੀ।